Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਅੱਜ ਦੇ ਸਮੇਂ ਦੇ ਵਿੱਚ ਸਾਡਾ ਸਾਰਿਆਂ ਦਾ ਇਹੀ ਸਵਾਲ ਹੁੰਦਾ ਹੈ ਗੁਰੂ ਮਹਾਰਾਜ ਜੀ ਦੇ ਪਰਥਾਏ ਕਿ ਸਾਡੇ ਜਿਹੜੇ ਕਾਰਜ ਰੁਕੇ ਹੋਏ ਨੇ, ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਉਹ ਕਿਵੇਂ ਦੂਰ ਹੋਣ। ਉਹਦੇ ਵਾਸਤੇ ਸੰਗਤਾਂ ਸਭ ਯਤਨ ਕਰਦੀਆਂ ਨੇ, ਪਰ ਕੁਛ ਸਮਝ ਨਹੀਂ ਆਉਂਦੀ ਕਿ ਸਾਰਾ ਕੁਛ ਕਰਦੇ ਹੋਏ ਵੀ ਜਿਹੜੇ ਕਾਰਜ ਨੇ ਉਹ ਕਿਉਂ ਨਹੀਂ ਫਤਿਹ ਹੁੰਦੇ। ਸੰਗਤ ਜੀ, ਸਾਡਾ ਸਾਰਿਆਂ ਦਾ ਆਹੀ ਕੰਮ ਹੈ ਜੋ ਇੱਕ ਇਹੋ ਜਿਹੇ ਵਿਦਿਆਰਥੀ ਦਾ ਕੰਮ ਹੈ ਕਿ ਜਿਹੜਾ ਪੜ੍ਹਾਈ ਕਰਨਾ ਚਾਹੁੰਦਾ ਹੈ, ਆਪਣੇ ਜੀਵਨ ਵਿੱਚ ਕੁਛ ਬਣਨਾ ਚਾਹੁੰਦਾ ਹੈ, ਪਰ ਉਹ ਆਪਣੇ ਟੀਚਰ ਦੀ ਗੱਲ ਨਾ ਮੰਨੇ ਤੇ ਉਹ ਕੁਛ ਬਣ ਨਹੀਂ ਸਕਦਾ, ਕੁਛ ਕਰ ਨਹੀਂ ਸਕਦਾ। ਭਾਵ ਸੰਗਤ ਜੀ, ਉਹ ਜਿਵੇਂ ਕੋਈ ਸਟੂਡੈਂਟ ਏ, ਵਿਦਿਆਰਥੀ ਏ, ਉਹ ਸਾਰੇ ਸਾਲ ਸਕੂਲ ਜਾਵੇ ਬਿਨਾਂ ਨਾਗਾ ਕੀਤੇ, ਪਰ ਜਿਹੜਾ ਕੰਮ ਕਰਨ ਵਾਸਤੇ ਉਹਨੂੰ ਉਹਦਾ ਟੀਚਰ ਦੇਵੇ, ਸਕੂਲ ਵਿੱਚ ਵੀ ਟੀਚਰ ਕੰਮ ਕਰਾਉਂਦੇ ਨੇ, ਪਰ ਉਹ ਘਰ ਵਾਸਤੇ ਵੀ ਜਿਹੜਾ ਹੋਮਵਰਕ ਹੁੰਦਾ ਹੈ ਉਹ ਦਿੰਦੇ ਨੇ, ਕਿਉਂਕਿ ਉਹ ਜਾਣਦੇ ਨੇ ਕਿ ਬੱਚੇ ਨੂੰ ਕਿੰਨੀ ਪੜ੍ਹਾਈ ਕਰਨੀ ਜ਼ਰੂਰੀ ਹੈ। ਜੇ ਆਪਾਂ ਗੁਰੂ ਦੀ ਆਖਤ 'ਤੇ, ਟੀਚਰ ਦੀ ਆਖਤ 'ਤੇ ਉਸੇ ਤਰ੍ਹਾਂ ਹੀ ਮਿਹਨਤ ਕਰੀਏ, ਸਕੂਲ ਵੀ ਜਾਈਏ, ਟੀਚਰ ਦੀ ਆਖੀ ਹਰ ਇੱਕ ਗੱਲ ਮੰਨੀਏ, ਘਰ ਆ ਕੇ ਵੀ ਸਾਰਾ ਹੋਮਵਰਕ ਸਹੀ ਕਰੀਏ, ਤੇ ਸੰਗਤ ਜੀ ਉਹ ਲਗਾਤਾਰ ਇੰਝ ਕਰਦਿਆਂ ਉਹਨੂੰ ਬਿਨਾਂ ਬਹੁਤਾ ਯਤਨ ਕੀਤੇ ਆਪਣੇ ਪੇਪਰਾਂ ਵਿੱਚੋਂ ਸੋਹਣੇ ਨੰਬਰ ਮਿਲ ਕੇ ਉਹ ਪਾਸ ਹੋਏਗਾ, ਉਹ ਵੱਡੀ ਕਲਾਸ ਵਿੱਚ ਜਾਏਗਾ। ਪਰ ਸੰਗਤ ਜੀ, ਜੇ ਸਾਰੇ ਸਾਲ ਵੀ ਸਕੂਲ ਜਾਣ ਤੋਂ ਬਾਅਦ ਜਿਹੜਾ ਸਟੂਡੈਂਟ ਏ, ਬੱਚਾ ਏ, ਉਹ ਨਾ ਸਕੂਲ ਵਿੱਚ ਪੜ੍ਹਾਈ ਕਰੇ, ਨਾ ਘਰ ਆ ਕੇ ਪੜ੍ਹਾਈ ਕਰੇ, ਨਾ ਟੀਚਰ ਦਾ ਕਹਿਣਾ ਮੰਨ ਕੇ ਕੋਈ ਉਹਦੇ ਕਥਾ ਕਥਨ ਅਨੁਸਾਰ ਚੱਲੇ, ਤੇ ਸੰਗਤ ਜੀਓ ਉਹ ਪਾਸ ਨਹੀਂ ਹੋ ਸਕੇਗਾ। ਸਾਡਾ ਕੰਮ ਵੀ ਇਹੀ ਹੈ, ਆਪਾਂ ਭਾਵੇਂ ਨਿੱਤ ਪ੍ਰਤੀ ਗੁਰੂ ਘਰ ਜਾਈਏ, ਉਹਦਾ ਫਲ ਤੇ ਸਾਨੂੰ ਜ਼ਰੂਰ ਮਿਲੇਗਾ, ਪਰ ਜਿਹੜੀ ਗੱਲ ਸਾਨੂੰ ਗੁਰੂ ਜੀ ਕਹਿੰਦੇ ਨੇ ਕਮਾਉਣ ਵਾਸਤੇ, ਘਰ ਜਾ ਕੇ ਭਜਨ ਬੰਦਗੀ ਕਰਨ ਵਾਸਤੇ, ਚੰਗੇ ਗੁਣ ਅਪਣਾਉਣ ਵਾਸਤੇ, ਉਹ ਆਪਾਂ ਕਰਦੇ ਨਹੀਂ, ਜਿਸ ਕਰਕੇ ਸਾਨੂੰ ਉਹ ਰਿਜ਼ਲਟ ਨਹੀਂ ਮਿਲ ਪਾਉਂਦਾ ਜੋ ਸਾਨੂੰ ਮਿਲਣਾ ਚਾਹੀਦਾ ਹੈ।
ਗੁਰੂ ਮਹਾਰਾਜ ਜਾਂ ਜਿੰਨੇ ਵੀ ਸੰਤ ਮਹਾਂਪੁਰਸ਼ ਹੋਏ ਨੇ, ਉਹ ਕਿਸੇ ਵੀ ਕਾਰਜ ਦੇ ਪਰਥਾਏ ਜਾਪ ਦੱਸਦੇ ਹੁੰਦੇ ਨੇ। ਜਿਵੇਂ ਕਿ ਸੰਤ ਬਾਬਾ ਅਜੀਤ Singh ਜੀ ਮਹਾਂਪੁਰਸ਼ ਹੰਸਾਲੀ ਵਾਲੇ, ਉਹ ਕਿਹਾ ਕਰਦੇ ਸਨ ਕਿ ਭਾਈ ਕੋਈ ਵੀ ਵਿਪਦਾ ਏ, ਭਾਰੀ ਵਿਪਦਾ ਏ, ਅਤ ਦੁਖੀ ਹੈ ਇਨਸਾਨ, 11 ਪਾਠ ਜਾਪ ਸਾਹਿਬ ਦੇ ਹਰ ਰੋਜ਼ ਕਰਨੇ ਸ਼ੁਰੂ ਕਰ ਦਿਓ ਤੇ ਸਾਰਾ ਕੁਝ ਠੀਕ ਹੋ ਜਾਏਗਾ। ਸੰਗਤ ਜੀ, ਸਭ ਨੇ ਸਾਨੂੰ ਰਸਤੇ ਤੇ ਜ਼ਰੂਰ ਦੱਸੇ ਨੇ ਸੰਤਾਂ ਮਹਾਂਪੁਰਸ਼ਾਂ ਨੇ, ਪਰ ਆਪਾਂ ਉਹਦੇ ਤੇ ਪੂਰੇ ਨਹੀਂ ਉਤਰ ਪਾਉਂਦੇ। ਜੇ ਆਪਾਂ ਇਸ ਗੱਲਾਂ ਤੇ ਪਹਿਰੇ ਦਈਏ ਤੇ ਸਾਡਾ ਪਾਰ ਉਤਾਰਾ ਹੋਵੇ। ਸੰਗਤ ਜੀਓ, ਮਹਾਂਪੁਰਸ਼ ਦੱਸਦੇ ਨੇ ਕਿ ਜੇ ਤੁਹਾਡਾ ਕੋਈ ਵੀ ਕਾਰਜ ਹੈ, ਉਹਦੇ ਪਰਥਾਏ 3 ਜਾਪ ਕਰੋ, ਜੇ 40-40 ਦਿਨਾਂ ਦੇ ਕਰਨੇ ਨੇ, ਤੇ ਅਰਦਾਸ ਇਹੀ ਕਰਨੀ ਹੈ ਕਿ ਮਹਾਰਾਜ ਇਸ ਕਾਰਜ ਦੇ ਪਰਥਾਏ ਇਹ ਜਾਪ ਆਰੰਭਿਆ ਹੈ, ਜੇ ਇਹ ਕਾਰਜ ਸਾਡੇ ਲਈ ਸਹੀ ਹੈ ਆਉਣ ਵਾਲੇ ਸਮੇਂ 'ਚ, ਤੇ ਆਪ ਜੀ ਕਿਰਪਾ ਕਰਕੇ ਅੰਗ ਸੰਗ ਸਹਾਈ ਹੋ ਕੇ ਫਤਿਹ ਕਰੋ। ਸੰਗਤ ਜੀ, ਮਹਾਂਪੁਰਸ਼ ਆਂਦੇ ਨੇ ਕਿ 3 ਵਾਰ ਕਰੋ ਐਸਾ। ਜੇ ਇੱਕ ਵਾਰੀ 40 ਦਿਨ ਕੀਤੇ ਤੇ ਨਹੀਂ ਹੋਏ ਜਾਪ ਪੂਰੇ, ਦੁਬਾਰਾ ਫੇਰ ਰੱਖ ਲਵੋ। ਜੇ ਫੇਰ ਵੀ ਕਾਰਜ ਪੂਰਾ ਨਹੀਂ ਹੋਇਆ ਤੇ ਤੀਸਰੀ ਵਾਰ ਵੀ ਰੱਖ ਲਓ। ਤੇ ਜੇ ਤਿੰਨੇ ਵਾਰ ਹੀ ਕਾਰਜ ਨਹੀਂ ਹੁੰਦਾ ਤੇ ਇਹਦਾ ਮਤਲਬ ਇਹ ਹੈ ਕਿ ਇਸ ਕਾਰਜ ਦੇ ਪਿੱਛੇ ਸਾਡਾ ਬਹੁਤ ਵੱਡਾ ਨੁਕਸਾਨ ਵੀ ਹੋ ਸਕਦਾ ਹੈ, ਲਾਭ ਨਾਲੋਂ ਜ਼ਿਆਦਾ ਹਾਨੀ ਹੋ ਸਕਦੀ ਹੈ। ਸੋ ਸੰਗਤ ਜੀ, ਮਹਾਂਪੁਰਸ਼ ਤੇ ਇਹੀ ਗੱਲਾਂ ਆਂਦੇ ਨੇ ਕਿ ਕਿਸੇ ਵੀ ਕਾਰਜ ਨੂੰ ਸਹਿਜੇ ਰੂਪ ਵਿੱਚ ਸਿਰੇ ਚੜ੍ਹਾਉਣ ਵਾਸਤੇ 3 ਵਾਰ ਜਾਪ ਰੱਖੋ। ਕਾਰਜ ਜੇ ਠੀਕ ਹੋਏਗਾ ਤੇ ਉਹ 3 ਜਾਪ ਵਿੱਚ ਹੋ ਜਾਵੇਗਾ, ਪਰ ਜੇ ਠੀਕ ਨਹੀਂ ਹੋਏਗਾ ਸਾਡੇ ਵਾਸਤੇ ਆਉਣ ਵਾਲੇ ਸਮੇਂ 'ਚ, ਫਿਰ ਉਹ ਨਹੀਂ ਹੋਏਗਾ। ਸੋ ਸੰਗਤ ਜੀਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।